ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਇੱਕ ਛੋਟਾ ਜਿਹਾ ਸਵਾਲ ਹੈ ਤੇ ਇੱਕ ਆਪ ਜੀ ਨੂੰ ਬੇਨਤੀ ਕਰਨੀ ਹੈ। ਸਭ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਕਰ ਦਿੰਦੇ ਹਾਂ, ਉਸ ਤੋਂ ਬਾਅਦ ਜੋ ਸਵਾਲ ਆ ਉਹਦੇ ਉੱਤੇ ਵਿਚਾਰ ਕਰਦੇ ਹਾਂ। ਸੋ ਜੋ ਬੇਨਤੀ ਇਹ ਆ ਕਿ ਜਿਹੜਾ ਆਪਣਾ YouTube channel ਦੇ ਉੱਤੇ ਵਾਹਿਗੁਰੂ ਸਿਮਰਨ ਚੈਨਲ ਬੰਦ ਹੋ ਗਿਆ ਤੇ ਆਪਾਂ ਇੱਕ ਨਵਾਂ ਚੈਨਲ ਬਣਾਇਆ ਆ, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਸ਼ੋਅ ਹੋ ਰਿਹਾ ਹੋਊਗਾ। ਉਹ ਲਿੰਕ ਤੁਸੀਂ ਖੋਲ੍ਹ ਕੇ ਤਾਂ ਚੈਨਲ ਨੂੰ ਜਿੰਨਾ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਆਪਣੇ ਫੇਸਬੁੱਕ ਆਈਡੀਆਂ ਤੇ, ਆਪਣੇ ਸਟੇਟਸ ਤੇ, WhatsApp status ਤੇ, ਜਿੱਥੇ ਵੀ ਲਗਾ ਸਕਦੇ ਆ। ਕਿਉਂਕਿ ਵਾਹਿਗੁਰੂ ਜੀ, ਸਾਨੂੰ ਲੱਗਦਾ ਹੈ ਵੀ ਵੀ ਅਸੀਂ ਚੈਨਲ ਦੇ ਉੱਤੇ ਜਾਂ ਇੱਧਰ ਵੀ ਕੋਈ ਵੀ ਇੱਦਾਂ ਦੀ ਚੀਜ਼ ਅਪਲੋਡ ਨਹੀਂ ਕਰਦੇ, ਜਿਵੇਂ ਕਿ ਗਾਣੇ ਹੋ ਗਏ, ਨਾਚ ਗਾਣੇ ਹੋ ਗਏ, ਕੋਈ ਕੋਈ ਵੀ ਦੁਨਿਆਵੀ। ਆਪਾਂ ਅਧਿਆਤਮਿਕ ਦੇ ਤੌਰ ਤੇ ਜੋ ਗੁਰੂ ਸਾਹਿਬ ਜੀ ਆਪਾਂ ਨੂੰ ਕਹਿੰਦੇ ਆ ਕਿ ਤੁਸੀਂ ਸਿਮਰਨ ਕਰੋ, ਉਹਦੇ ਨਾਲ ਰਿਲੇਟਡ ਆਪਾਂ ਵੀਡੀਓ ਪਾਉਂਦੇ ਆ ਤੇ ਸਾਨੂੰ ਲੱਗਦਾ ਵੀ ਕੋਈ ਮਾੜੀ ਚੀਜ਼ ਨਹੀਂ ਹੈ। ਤੁਹਾਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ। ਜੋ ਤੁਹਾਨੂੰ ਇਹ ਲਿੰਕ ਸਾਹਮਣੇ ਸ਼ੋਅ ਹੋ ਰਿਹਾ, ਉਹ ਟਾਈਟਲ ਦੇ ਵਿੱਚ ਸ਼ੋਅ ਹੋ ਰਿਹਾ ਹੋਣਾ, ਉਹਨੂੰ ਖੋਲ੍ਹ ਕੇ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਉੱਧਰ ਵੀ ਆਪਣੀ ਸੰਗਤਾਂ ਜੁੜ ਸਕਣ। ਜਿਹੜਾ ਚੈਨਲ ਆਪਣਾ ਡਿਲੀਟ ਹੋਇਆ ਹੈ, ਉਹ ਤੇ ਅਠਵੰਜਾ ਹਜ਼ਾਰ ਆਪਣੇ ਸੰਗਤਾਂ ਐਡ ਸੀਗੀਆਂ ਤੇ ਉਹ ਕਿਸੇ ਨਾ ਕਿਸੇ ਰੀਜ਼ਨ ਕਰਕੇ ਚੈਨਲ ਡਿਲੀਟ ਹੋ ਗਿਆ। ਸੋ ਆਪ ਜੀ ਨੂੰ ਇਹ ਇੱਕੋ ਹੀ ਬੇਨਤੀ ਹੈ। ਤੇ ਵਾਹਿਗੁਰੂ, ਜੋ ਇੱਕ ਸਵਾਲ ਸੀ ਆਪਾਂ ਨੂੰ ਆਇਆ, ਕੁਲਦੀਪ ਕੌਰ ਜੀ ਆਪਾਂ ਨੂੰ ਸਵਾਲ ਕਰਦੇ ਆ ਕਿ ਅਸੀਂ ਜਦੋਂ ਸ਼ਬਦਾਂ ਨੂੰ ਸੁਣਦੇ ਆ, ਅਨਹਦ ਸ਼ਬਦਾਂ ਨੂੰ ਸੁਣਦੇ ਆ, ਤਾਂ ਉਹ ਸੁਣੇ ਨਹੀਂ ਜਾਂਦੇ। ਜਦੋਂ ਹੀ ਅਸੀਂ ਸੁਣਨ ਦੀ ਕੋਸ਼ਿਸ਼ ਕਰਦੇ ਆ, ਸਾਡੇ ਵਿਚਾਰ ਹੋਰ ਜ਼ਿਆਦਾ ਵੱਧ ਜਾਂਦੇ। ਵਾਹਿਗੁਰੂ ਜੀ, ਇਸ ਅਵਸਥਾ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਕਿ ਵੱਧ ਤੋਂ ਵੱਧ ਸਾਨੂੰ ਸਵਾਸ ਗਰਾਸ ਸਿਮਰਨ ਕਰਨਾ ਚਾਹੀਦਾ। ਸਾਡਾ ਸਵਾਸ ਗਰਾਸ ਸਿਮਰਨ ਇੰਨਾ ਹੈ ਨਹੀਂ, ਤਾਂ ਕਰਕੇ ਸਾਡੇ ਹਜੇ ਫੁਰਨੇ ਘਟੇ ਨਹੀਂ ਹੈ। ਜੋ ਸਾਡੀ ਸੁਰਤੀ ਆ, ਉਹ ਹਜੇ ਫੁਰਨਿਆਂ ਦੇ ਵਿੱਚ ਹੀ ਆ। ਜਦੋਂ ਸੁਰਤੀ ਫੁਰਨਿਆਂ ਦੇ ਵਿੱਚੋਂ ਨਿਕਲ ਗਈ, ਫਿਰ ਜਦੋਂ ਆਪਾਂ ਅਨਹਦ ਸ਼ਬਦਾਂ ਨੂੰ ਸੁਣਾਂਗੇ ਤਾਂ ਸਾਨੂੰ ਉਹ ਚੈਨ ਮਿਲੂਗੀ, ਉਹ ਸਾਨੂੰ ਉਹ ਸੁੱਖ ਮਿਲੂਗਾ, ਸਾਡੇ ਮਨ ਨੂੰ ਟਿਕਾ ਸ਼ਾਂਤੀ ਆਊਗੀ, ਜਿਹਨੂੰ ਆਪਾਂ ਕੀ ਕਹਿ ਦਿੰਦੇ ਆ, ਪੀਸ ਆਫ ਮਾਈਂਡ। ਆਪਾਂ ਸਾਰੇ ਲੈਣਾ ਚਾਹੁੰਦੇ ਨਾ ਪੀਸ ਆਫ ਮਾਈਂਡ, ਤੇ ਉਹ ਪੀਸ ਆਫ ਮਾਈਂਡ ਉਦੋਂ ਹੀ ਹੁੰਦਾ ਜਦੋਂ ਸਾਡੇ ਵਿਚਾਰ ਰੁਕੇ ਹੁੰਦੇ ਆ। ਸਾਡੇ ਮਨ ਨੂੰ ਵਿਚਾਰ ਰੋਕਣੇ ਆਉਣਾ ਆਉਣੇ ਸ਼ੁਰੂ ਹੋ ਜਾਂਦੇ ਆ।
ਤੇ ਵਾਹਿਗੁਰੂ ਬਸ ਆਪਾਂ ਵੱਧ ਤੋਂ ਵੱਧ ਸਵਾਸ ਗਰਾਸ ਸਿਮਰਨ ਕਰਨਾ। ਉਹਦੇ ਵਿੱਚ ਕੀ ਹੁੰਦਾ ਕਿ ਆਪਾਂ ਰਸਨਾ ਤੋਂ ਬੋਲਣਾ, ਕੰਨਾਂ ਤੋਂ ਸੁਣਨਾ ਤੇ ਨੇਤਰਾਂ ਨੂੰ ਬੰਦ ਕਰ ਲੈਣਾ। ਇੱਕ ਵਾਰ ਆਪਾਂ ਇੱਕ ਮਿੰਟ ਦਾ ਅਭਿਆਸ ਕਰ ਲੈਂਦੇ ਤਾਂ ਜੋ ਪਤਾ ਲੱਗ ਜਾਵੇ ਕਿ ਆਪਾਂ ਅਭਿਆਸ ਕਿਵੇਂ ਕਰਨਾ ਹੈ, ਤਾਂ ਜੋ ਸਾਡਾ ਮਨ ਵਿਚਾਰਾਂ ਤੋਂ ਪਰੇ ਹੋਵੇ। ਸੋ ਨੇਤਰਾਂ ਨੂੰ ਆਪਾਂ ਬੰਦ ਕਰ ਲੈਣਾ, ਸਰੀਰ ਨੂੰ ਹਿਲਾਉਣਾ ਨਹੀਂ ਹੈ, ਰਸਨਾ ਤੋਂ ਬੋਲਣਾ, ਕੰਨਾਂ ਤੋਂ ਸੁਣਨਾ ਵੀ ਆ। ਜੇ ਅਸੀਂ ਕੰਨਾਂ ਤੋਂ ਸੁਣਦੇ ਨਹੀਂ ਤਾਂ ਸਾਨੂੰ ਫਾਇਦਾ ਨਹੀਂ ਹੁੰਦਾ। ਕੰਨਾਂ ਤੋਂ ਸੁਣਨਾ ਜ਼ਰੂਰ ਆ, ਸੁਣਾਉਣਾ ਆ ਇਹਨੂੰ ਜੋ ਵੀ ਆਪਾਂ ਬੋਲਦੇ ਪਏ ਆ। ਵਾਹਿਗੁਰੂ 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 ਵਾਹਿਗੁਰੂ। ਇਸ ਤਰ੍ਹਾਂ ਸਿਮਰਨ ਕਰਦੇ ਕਰਦੇ ਸਾਡਾ ਮਨ ਵਿਚਾਰਾਂ ਤੋਂ ਪਰੇ ਹੋ ਜਾਂਦਾ। ਇਹ ਪਰੇ ਉਦੋਂ ਹੋਣਾ ਜਦੋਂ ਅਸੀਂ ਰਸਨਾ ਤੋਂ ਜੋ ਅਸੀਂ ਬੋਲਿਆ ਆ ਉਹ ਕੰਨਾਂ ਦੇ ਨਾਲ ਜੇ ਅਸੀਂ ਸੁਣਾ ਦਿੱਤਾ। ਜੇ ਸੁਣਿਆ ਨਹੀਂ ਫਿਰ ਸਾਡਾ ਮਨ ਕਿਉਂਕਿ ਵਿਚਾਰਾਂ ਦੇ ਵਿੱਚ ਨਿਕਲ ਗਿਆ, ਜਿਹਨੇ ਸੁਣਨਾ ਸੀ, ਜਿਹਨੇ ਚੈਨ ਦੇ ਨਾਲ ਬੈਠਣਾ ਸੀ, ਉਹ ਵਿਚਾਰਾਂ ਦੇ ਵਿੱਚ ਨਿਕਲ ਗਿਆ। ਸੋ ਵਿਚਾਰਾਂ ਦੇ ਵਿੱਚ ਨਿਕਲ ਨਹੀਂ ਦੇਣਾ। ਜਦੋਂ ਆਪਾਂ ਬੋਲਣਾ ਵਾਹ ਉਦੋਂ ਵੀ ਸੁਣਾਉਣਾ, ਜਦੋਂ ਬੋਲਣਾ ਗੁਰੂ ਉਦੋਂ ਵੀ ਸੁਣਾਉਣਾ। ਇਸ ਨੂੰ ਸਵਾਸ ਗਰਾਸ ਸਿਮਰਨ ਕਹਿੰਦੇ ਆ। ਸੋ ਗੁਰਬਾਣੀ ਦੇ ਵਿੱਚ ਆਪਾਂ ਨੂੰ ਇਹ ਸਿਮਰਨ ਕਰਨ ਵਾਸਤੇ ਆਖਿਆ ਗਿਆ ਆ। ਬਾਕੀ ਤੁਰਦੇ ਫਿਰਦੇ ਤੁਰਦੇ ਫਿਰਦੇ ਆਪਾਂ ਸਿਮਰਨ ਕਰਨਾ ਜ਼ਰੂਰ ਕਰਨਾ। ਜੇ ਤੁਰਦੇ ਫਿਰਦੇ ਆਪਾਂ ਸਿਮਰਨ ਕਰਾਂਗੇ, ਸਾਡਾ ਮਨ ਕੀ ਆ, ਵਿਚਾਰਾਂ ਦੇ ਵਿੱਚ ਨਹੀਂ ਜਾਊਗਾ, ਸਾਡੇ ਮਨ ਦੇ ਵਿੱਚ ਇੰਨੇ ਥਾਟਸ ਨਹੀਂ ਆਊਗੇ। ਜੋ ਸਾਡੇ ਮਨ ਦੇ ਵਿੱਚ ਇੰਨੇ ਥਾਟਸ ਨਹੀਂ ਆਊਗੇ ਫਿਰ ਕਿਹਦੇ ਨਾਲ ਜੁੜਿਆ ਰਹੂਗਾ? ਜ਼ਿਆਦਾ ਰਸਨਾ ਤੇ ਚੱਲਦਾ ਹੋਊਗਾ ਅੰਦਰੋਂ ਮੱਧਮ ਜਿਹੀ ਆਵਾਜ਼ ਦੇ ਵਿੱਚ ਵਾਹਿਗੁਰੂ ਵਾਹਿਗੁਰੂ, ਉਹਦੇ ਨਾਲ ਸੁਰਤੀ ਜੁੜੀ ਹੋਈ ਹੋਊਗੀ। ਜਦੋਂ ਸੁਰਤੀ ਉਹਨਾਂ 'ਚ ਜੁੜ ਵੀ ਗਈ ਤਾਂ ਸਾਨੂੰ ਵਿਚਾਰ ਨਹੀਂ ਆਉਣੇ। ਜੋ ਜੀ ਕਹਿ ਦਿੰਦੇ ਨਾ ਕਿ ਸਾਨੂੰ ਗੁੱਸਾ ਬਹੁਤ ਆਉਂਦਾ, ਉਹ ਨਹੀਂ ਆਊਗਾ, ਬੰਦ ਹੋ ਜਾਊਗਾ। ਪਰ ਇਹਨੂੰ ਸੁਣਾਉਣਾ ਪੈਣਾ ਮਨ ਨੂੰ। ਮਨ ਨੂੰ ਆਦਤ ਪਈ ਆ ਬਾਹਰ ਭੱਜਣ ਦੀ, ਕਿ ਮੈਂ ਬਾਹਰਲੇ ਕੰਮ ਕਰਿਆ, ਮੈਂ ਬਾਹਰਲੇ ਜਿੰਨੇ ਵੀ ਕੰਮ ਆ ਉਹ ਸਾਰੇ ਮੇਰੇ ਤੋਂ ਇਲਾਵਾ ਕਿਸੇ ਨੇ ਕਰਨੇ ਨਹੀਂ। ਸੋ ਉਹ ਕੰਮ ਵੀ ਚੱਲੀ ਜਾਣੇ ਨੇ। ਆਪਾਂ ਤਾਂ ਹੀ ਤਾਂ ਕੁਝ ਸਮਾਂ ਕੱਢਣਾ ਵਿੱਚੋਂ ਦਿਨ ਦੇ ਵਿੱਚ ਜਿਹੜਾ ਸਾਨੂੰ ਸਮਾਂ ਮਿਲਦਾ ਉਹ ਆਪਾਂ ਜ਼ਰੂਰ ਕੱਢਣਾ ਹੈ। ਇਸੇ ਤਰ੍ਹਾਂ ਜਦੋਂ ਸਾਨੂੰ ਅਨਹਦ ਸ਼ਬਦ ਸੁਣਾਈ ਦਿੰਦੇ ਆ ਤੇ ਮਨ ਸਾਡਾ ਵਿਚਾਰ ਰਹਿਤ ਆ, ਫਿਰ ਜਦੋਂ ਆਪਾਂ ਅਨਹਦ ਸ਼ਬਦਾਂ ਨੂੰ ਸੁਣਾਂਗੇ ਤਾਂ ਵੇਖਣਾ ਕਿੰਨਾ ਉਹ ਚੈਨ ਮਿਲਦੀ ਆ, ਕਿੰਨਾ ਉਹ ਸੁੱਖ ਮਿਲਦਾ, ਕਿੰਨੀ ਸ਼ਾਂਤੀ ਮਿਲਦੀ ਆ। ਸਾਨੂੰ ਇਕਾਂਤ ਦੇ ਵਿੱਚ ਹੀ ਰਸ ਆਉਣਾ ਸ਼ੁਰੂ ਹੋ ਜਾਂਦਾ। ਆਪਾਂ ਇਹ ਚਾਹੁੰਦੇ ਨਾ ਸਾਨੂੰ ਇਕਾਂਤ ਦੇ ਵਿੱਚ ਰਸ ਆਵੇ। ਹੁਣ ਹਜੇ ਸਾਨੂੰ ਇਕਾਂਤ ਦੇ ਵਿੱਚ ਰਸ ਨਹੀਂ ਆਉਂਦਾ, ਹਜੇ ਸਾਨੂੰ ਰਸ ਆਉਂਦਾ ਵੀ ਸਾਡੇ ਕੋਲ ਪਰਿਵਾਰ ਹੋਵੇ, ਸਾਡੇ ਕੋਲ ਸਾਡੇ ਯਾਰ ਮਿੱਤਰ ਦੋਸਤ ਹੋਣ, ਅਸੀਂ ਕਿਤੇ ਪਾਰਟੀ ਸ਼ਾਲਟੀ ਕਰੀਏ, ਮਿਲੀਏ ਸਾਰਿਆਂ ਨੂੰ। ਪਰ ਨਾਮ ਅਭਿਆਸੀ ਸੰਤ ਮਹਾਂਪੁਰਸ਼ ਜਿੰਨੇ ਹੁੰਦੇ, ਇਕਾਂਤ ਰਹਿ ਕੇ ਜ਼ਿਆਦਾ ਇਹ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਦੇ ਆ, ਕਿਉਂਕਿ ਉੱਥੇ ਵਿਚਾਰ ਹੁੰਦੇ ਨਹੀਂ, ਇਹ ਮਾਲਕ ਦੀ ਆਵਾਜ਼ ਦੇ ਨਾਲ ਜੁੜੇ ਹੁੰਦੇ ਆ। ਸੋ ਵਾਹਿਗੁਰੂ ਜੀ, ਇਹ ਸੀਗਾ ਸਵਾਲ ਜੋ ਕਿ ਕੁਲਦੀਪ ਕੌਰ ਜੀ ਉਹਨਾਂ ਨੇ ਪੁੱਛਿਆ ਸੀ। ਉਮੀਦ ਕਰਦੇ ਹਾਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ। ਸੋ ਸੰਗਤ ਜੀ, ਜੋ ਖਾਸ ਬੇਨਤੀ ਸੀ ਉਹ ਇਹ ਹੈ ਕਿ ਆਪਣਾ YouTube channel Waheguru ਸਿਮਰਨ ਪਰਸੋਂ ਰਾਤੀ ਬੰਦ ਹੋ ਗਿਆ, ਹਮੇਸ਼ਾ ਵਾਸਤੇ ਉਹ ਬੰਦ ਹੋ ਗਿਆ, ਤੇ ਜੋ ਨਵਾਂ ਚੈਨਲ ਆ ਉਹਦਾ ਲਿੰਕ ਆਪਾਂ ਦਿੱਤਾ ਹੋਇਆ। ਤੁਸੀਂ ਇਸ ਨਵੇਂ ਚੈਨਲ ਨੂੰ ਇਹਦਾ ਲਿੰਕ ਖੋਲ੍ਹ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਆਪਣੇ ਜੋ ਤੁਹਾਡੇ ਜਿੱਥੇ ਵੀ ਸੋਸ਼ਲ ਮੀਡੀਆ ਹੈ ਉੱਥੇ ਤੁਸੀਂ ਸ਼ੇਅਰ ਕਰੋ, ਸੰਗਤਾਂ ਨੂੰ ਵੱਧ ਤੋਂ ਵੱਧ ਐਡ ਕਰੋ, ਤਾਂ ਜੋ ਜਿੰਨਾ ਆਪਣਾ ਪਹਿਲਾ ਚੈਨਲ ਸੀ ਉਸ ਤੋਂ ਵੀ ਜ਼ਿਆਦਾ ਇਹ ਸੰਗਤਾਂ ਉਹਦੇ ਵਿੱਚ ਐਡ ਹੋ ਸਕਣ। ਸੋ ਇਹ ਨਵਾਂ ਚੈਨਲ ਹੈ, ਇੱਧਰ ਵੀ ਆਪਾਂ ਵੀਡੀਓ ਪਾਈ ਦੀਆਂ ਨੇ, ਜੋ ਵੀ ਸੰਗਤਾਂ ਸਵਾਲ ਕਰਦੀਆਂ ਨੇ, ਜੋ ਵੀ ਗੁਰਬਾਣੀ ਦੇ ਵਿੱਚ ਸ਼ਬਦ ਹੁੰਦੇ ਨੇ ਉਹਨਾਂ ਦਾ ਵਿਖਿਆਨ ਆਪਾਂ ਕਰਦੇ ਹਾਂ, ਸਿਮਰਨ ਦੀ ਵਿਚਾਰ ਕਰਦੇ ਹਾਂ। ਸੋ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵਿਚਾਰ ਵਧੀਆ ਲੱਗੀ ਹੋਵੇਗੀ। ਜੇ ਤੁਹਾਨੂੰ ਅੱਜ ਦੀ ਵਿਚਾਰ ਵਧੀਆ ਲੱਗੀ ਤਾਂ ਅੱਗੇ ਹੋਰ ਭੈਣਾਂ ਭਰਾਵਾਂ 'ਚ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ।